ਅਜੇ ਗੱਡੇ ਅਨੰਦਪੁਰ ਸਾਹਿਬ ਦੀ ਪਹਾੜੀ ਤੋਂ ਹੇਠਾਂ ਉਤਰੇ, ਕੁਝ ਦੂਰੀ ਤੱਕ ਹੀ ਗਏ ਸਨ ਕਿ ਇਹ ਜਿਹੜੇ ਕਸਮਾਂ ਖਾਣ ਵਾਲੇ ਸਨ, ਇਹ ਟੁੱਟ ਕੇ ਪੈ ਗਏ ਉਹਨਾਂ ਗੱਡਿਆਂ ਤੇ। ਸਾਰਾ ਜੋ ਕੁਝ ਵੀ ਸੀ ਨਾ ਉਹ, ਔਰ ਕਮਾਲ ਦੀ ਗੱਲ ਹੈ, ਇਤਿਹਾਸ ਦੇ ਪੰਨਿਆਂ ਤੇ ਤੁਸੀਂ ਪੜ੍ਹੋਗੇ, ਇਹਨਾਂ ਨੇ ਕੀ ਕੀਤਾ ਵੀ ਆਪਣੇ ਆਪਣੇ ਜਿੱਥੇ ਤੰਬੂ ਸਨ ਨਾ ਵੱਖ-ਵੱਖ ਜਰਨੈਲਾਂ ਦੇ, ਉਹ ਜੋ ਕੁਝ ਬੰਨ੍ਹਿਆ ਸੀ ਨਾ ਗੁਰੂ ਪਾਤਸ਼ਾਹ ਜੀ ਨੇ ਗੰਢਾਂ 'ਚ, ਆਪਣੇ ਆਪਣੇ ਤੰਬੂਆਂ 'ਚ ਲੈ ਗਏ। ਹੁਣ ਰਾਤ ਦਾ ਹਨੇਰਾ ਸੀ, ਉਹ ਲੈ ਕੇ ਇਸ ਕਰਕੇ ਗਏ ਕਿ ਵੀ ਦੂਜੇ ਨੂੰ ਪਤਾ ਨਾ ਲੱਗ ਜੇ। ਪਰ ਜਦੋਂ ਤੰਬੂਆਂ ਵਿੱਚ ਜਾ ਕੇ ਇਹਨਾਂ ਨੇ ਉਹਨਾਂ ਗੰਢਾਂ ਨੂੰ ਖੋਲ੍ਹਣਾ ਕੀਤਾ, ਉਸ ਸਮਾਨ ਨੂੰ ਖੋਲ੍ਹਣਾ ਕੀਤਾ, ਕਿਸੇ ਦੇ ਹੱਥ ਤੇ ਮਿੱਝ ਲੱਗੀ ਪਸ਼ੂਆਂ ਦੀ, ਕਿਸੇ ਦੇ ਹੱਥ ਟੁੱਟੇ ਛਿੱਤਰ ਆਏ, ਕਿਸੇ ਦੇ ਹੱਥ ਕੂੜਾ ਕਰਕਟ ਤੇ ਆਦਿਕ ਹੱਥ ਜਦੋਂ ਲੱਗਾ, ਤੇ ਉਹ ਸ਼ਬਦ ਪਤਾ ਕੀ ਵਰਤਦੇ ਨੇ? ਗੁਰੂ ਨੇ ਸਾਡੇ ਨਾਲ ਧੋਖਾ ਕੀਤਾ। ਅਸਲ 'ਚ ਧੋਖੇਬਾਜ਼ ਆਪ ਸਨ ਤੇ ਗੁਰੂ ਨੂੰ ਕਹਿ ਰਹੇ ਨੇ ਵੀ ਗੁਰੂ ਸਾਡੇ ਨਾਲ ਧੋਖਾ ਕਰ ਰਿਹਾ। ਇਸ ਬਾਤ ਦੀ ਖਬਰ ਜਦੋਂ ਔਰੰਗਜ਼ੇਬ ਤੱਕ ਪਹੁੰਚਦੀ ਆ ਵੀ ਕਸਮਾਂ ਖਾ ਕੇ ਵੀ ਇਹ ਪਹਾੜੀ ਤੇ ਮੇਰੇ ਬਿਠਾਏ ਹੋਏ ਜਰਨੈਲ ਮੁਨਕਰ ਹੋ ਕੇ ਗੁਰੂ ਦੇ ਇਸ ਖੇਡ, ਇਸ ਕੌਤਕ ਨੂੰ ਨਾ ਸਮਝਦੇ ਹੋਏ ਉਹਨਾਂ ਨੇ ਉਹ ਜਿਹੜਾ ਕੂੜਾ ਕਰਕਟ, ਮਾਲ ਪਸ਼ੂ ਇਤਿਆਦਿਕ ਦੇ ਜਿਹੜੇ ਚੰਮ ਇਤਿਆਦਿਕ ਸਨ, ਉਹ ਲੁੱਟ ਲਿਆ। ਫਿਰ ਸਾਡਾ ਇਤਿਹਾਸ ਕਹਿੰਦਾ ਔਰੰਗਜ਼ੇਬ ਦੇ ਕਹਿਣ ਤੇ ਸਮਾਣੇ ਦਾ ਰਹਿਣ ਵਾਲਾ ਹਸਨ ਵਲੀ, ਹਸਨ ਅਲੀ ਦਾ ਜ਼ਿਕਰ ਜਿਹੜਾ ਆਉਂਦਾ ਏ, ਉਹ ਫਿਰ ਇੱਕ ਕੁਰਾਨ ਦੀ ਆਇਤ ਕਹਿ ਲਓ, ਕੁਰਾਨ ਦੀ ਕਸਮ ਜਿਹੜੀ ਹੈ, ਕੁਰਾਨ ਦੇ ਅਖੀਰਲੀ ਜਿਲਦ ਦੇ ਉੱਤੇ ਲਿਖ ਕੇ ਤੇ ਗੁਰੂ ਪਾਤਸ਼ਾਹ ਦੇ ਤੱਕ ਪਹੁੰਚ ਕਰਦਾ ਹੈ ਕਿ ਪਾਤਸ਼ਾਹ, ਇੱਕ ਵਾਰੀ ਤੁਸੀਂ ਛੱਡ ਜਾਓ, ਔਰੰਗਜ਼ੇਬ ਵੱਲੋਂ ਇਹ ਆਖਿਆ ਜਾ ਰਿਹਾ ਕਿ ਮੈਨੂੰ ਕਸਮ ਲੱਗੇ, ਮੈਂ ਮੁਹੰਮਦ ਸਾਹਿਬ ਦੀ ਕਸਮ ਖਾਨਾ, ਮੈਨੂੰ ਕੁਰਾਨ ਦੀ ਕਸਮ ਹੈ, ਤੁਸੀਂ ਛੱਡ ਕੇ, ਔਰ ਇਹ ਵੀ ਬਕਾਇਦਾ ਲਿਖਿਆ ਹੋਇਆ ਹੈ ਕਿ ਤੁਸੀਂ ਕਾਂਗੜ ਵਾਲੇ ਇਲਾਕੇ ਨੂੰ ਤਸ਼ਰੀਫ ਲੈ ਕੇ ਆ ਜਾਓ, ਉੱਥੇ ਆਣ ਕੇ ਤੁਹਾਡੇ ਨਾਲ ਗੱਲਬਾਤ ਅਗਲੀ ਕੀਤੀ ਜਾ ਸਕਦੀ ਹੈ। ਹੁਣ ਜਦੋਂ ਦੂਸਰੀ ਵਾਰੀ ਐਸਾ ਇਹ ਸੁਨੇਹਾ ਆਉਂਦਾ ਹੈ ਗੁਰਮੁਖੋ, ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ, ਮੈਂ ਸੰਖੇਪ ਚ ਆਖਾਂ, ਇਹ ਵੀ ਉਹਨਾਂ ਦੀ ਇੱਕ ਚਲਾਕੀ ਸੀ, ਇਹ ਵੀ ਪਾਤਸ਼ਾਹ ਜਾਣਦੇ ਸਨ। ਹਾਲਾਂਕਿ ਸਾਡੇ ਇਤਿਹਾਸ ਨੇ ਇਹ ਵੀ ਬਾਤਾਂ ਲਿਖੀਆਂ ਨੇ ਕਿ ਪਾਤਸ਼ਾਹ ਨੇ ਉੱਥੇ ਸਿੰਘਾਂ ਨੂੰ ਆਖਿਆ ਵੀ ਸੀ, 15 ਦਿਨ ਰੁਕ ਜਾਓ, ਇਹ ਧੋਖੇਬਾਜ਼ ਛਲ ਕਰਨ ਵਾਲੇ, ਇਹਨਾਂ ਨੇ ਘੱਟ ਨਹੀਂ ਗੁਜ਼ਾਰਨੀ। ਪਰ ਜਿਹੜੇ ਸਿੰਘ ਸਨ ਉਹ ਕਾਹਲੇ ਪੈ ਗਏ ਤੇ ਗੁਰੂ ਪਾਤਸ਼ਾਹ ਨੇ ਫਿਰ ਉਸ ਵੇਲੇ ਆਖਿਆ ਵੀ ਠੀਕ ਹੈ, ਜਿਵੇਂ ਤੁਹਾਡੀ ਮੌਜ। ਤੇ ਪਾਤਸ਼ਾਹ ਨੇ ਫਿਰ ਉਹ ਜਿੰਨਾ ਕੁ ਅੰਦਰ ਘੋੜੇ ਸਨ, ਉਹ ਘੋੜੇ ਸਿੰਘਾਂ 'ਚ ਵੰਡ ਦਿੱਤੇ, ਕੁਝ ਧਨ ਪਦਾਰਥ ਸਨ ਉਹ ਵੰਡ ਦਿੱਤਾ ਗਿਆ। ਗੁਰੂ ਕੇ ਮਹਿਲਾਂ ਨੂੰ ਸਮਝਾ ਕੇ ਮਾਤਾ ਗੁਜਰ ਕੌਰ ਜੀ, ਸਾਹਿਬਜ਼ਾਦੇ, ਇਹ ਸਾਰਾ ਲਸ਼ਕਰ ਜਿਹੜਾ ਹੈ ਫਿਰ ਉਹ 6 ਤੇ 7 ਪੋਹ ਦੀ ਦਰਮਿਆਨੀ ਰਾਤ ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਤਿਆਗਦੇ ਨੇ ਗੁਰਮੁਖੋ। ਉਹ ਅਨੰਦਪੁਰ ਸਾਹਿਬ ਦੀ ਧਰਤ ਜਿਹੜਾ ਕਿ ਪਿਤਾ ਜੀ ਵੱਲੋਂ ਵਸਾਇਆ ਹੋਇਆ ਨਗਰ ਹੈ, ਹੱਥੀਂ ਵਸਾਇਆ ਸੀ ਗੁਰਮੁਖੋ, ਔਰ ਬਕਾਇਦਾ ਜ਼ਮੀਨ ਮੁੱਲ ਖਰੀਦ ਕੇ ਵਸਾਇਆ ਸੀ। ਗੁਰੂ ਨੇ ਕੋਈ ਵੀ ਥਾਂ ਐਸੀ ਨਹੀਂ ਗੁਰਮੁਖੋ ਜਿੱਥੇ ਕਬਜ਼ਾ ਕੀਤਾ ਹੋਵੇ। ਗੁਰੂ ਨੇ ਹਰ ਥਾਂ ਦੇ ਉੱਤੇ ਆਪਣਾ ਵਸੇਬਾ ਕੀਤਾ ਔਰ ਬਾਕਾਇਦਾ ਰਕਮ ਤਾਰ ਕੇ ਵਸੇਬਾ ਕੀਤਾ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ, ਇਤਿਹਾਸ ਦੇ ਪੰਨਿਆਂ ਤੇ ਪੜ੍ਹਿਆ ਕਿ ਤਕਰੀਬਨ ਅੰਦਾਜ਼ਨ 29 ਕੁ ਸਾਲ ਇਸ ਧਰਤ ਦੇ ਉੱਤੇ ਸਾਹਿਬ ਸੱਚੇ ਪਾਤਸ਼ਾਹ ਨੇ ਰਹਿਮਤਾਂ ਬਖਸ਼ਿਸ਼ਾਂ ਵਰਤਾਈਆਂ ਨੇ। ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਆਪਣੇ ਪਿਆਰੇ ਸਿੰਘਾਂ ਦੇ ਨਾਲ, ਪੰਜ ਪਿਆਰੇ, ਪੰਜ ਮੁਕਤੇ, ਜਾਨੋਂ ਪਿਆਰੇ ਸਿੰਘ, ਭਾਈ ਮਨੀ ਸਿੰਘ ਜੀ, ਭਾਈ ਬਚਿੱਤਰ ਸਿੰਘ, ਭਾਈ ਉਦੈ ਸਿੰਘ, ਆਲਮ ਸਿੰਘ ਨੱਚਣਾ ਵਰਗੇ ਇਹਨਾਂ ਮਰਜੀਵੜੇ ਸਿੱਖਾਂ ਦੇ ਨਾਲ, ਬੀਬੀ ਭਿੱਖਾਂ ਦਾ ਜ਼ਿਕਰ ਆਉਂਦਾ ਹੈ, ਬਦਰ ਸਿੰਘ ਦਾ ਜ਼ਿਕਰ ਆਉਂਦਾ ਹੈ ਗੁਰਮੁਖੋ, ਕਿਉਂਕਿ ਇਹ ਵੀ ਇਤਿਹਾਸ ਦੇ ਪੰਨਿਆਂ ਤੇ ਮੈਂ ਪੜ੍ਹਿਆ ਕਿ ਸਿਰਫ ਕੁਝ ਕੁ ਔਰਤਾਂ ਹੀ ਰਹਿ ਗਈਆਂ ਸਨ, ਬਾਕੀਆਂ ਨੂੰ ਤੇ ਪਾਤਸ਼ਾਹ ਨੇ ਪਹਿਲਾਂ ਹੀ ਜਦੋਂ ਘੇਰਾ ਪੈਣ ਲੱਗਾ ਸੀ ਨਾ, ਉਸ ਵੇਲੇ ਹੀ ਰੁਖਸਤ ਕਰ ਦਿੱਤਾ ਸੀ ਅਨੰਦਪੁਰ ਸਾਹਿਬ ਦੀ ਧਰਤ ਤੋਂ। ਸੋ ਕਿੰਨੇ ਕੁ ਸਿੰਘਾਂ ਦੀ ਗਿਣਤੀ ਸੀ, ਇਹਦੇ ਬਾਰੇ ਵੱਖ-ਵੱਖ ਵਿਦਵਾਨਾਂ ਦੀ ਰਾਏ, ਕੋਈ 500 ਤੇ ਕੋਈ 1000 ਦਾ ਜ਼ਿਕਰ ਕਰਦਾ ਹੈ। ਜਿਸ ਵੇਲੇ ਇਹ ਲਸ਼ਕਰ, ਇਹ ਫੌਜਾਂ, ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਕਮਾਨ ਹੇਠ ਖਾਲਸਾ ਵਹੀਰ ਤੁਰਦੀ ਹੈ, ਤੇ ਸਾਡਾ ਇਤਿਹਾਸ ਕਹਿੰਦਾ ਫਿਰ ਇਹ ਜਿਹੜੀ 6 ਤੇ 7 ਦੀ ਦਰਮਿਆਨੀ ਰਾਤ ਹੈ ਪੋਹ ਦੇ ਵਿੱਚ, ਗੁਰੂ ਪਾਤਸ਼ਾਹ ਜੀ ਆਪਣੇ ਸਿੰਘਾਂ ਤੇ ਪਿਆਰਿਆਂ ਦੇ ਨਾਲ ਜਦੋਂ ਨਿਕਲਦੇ ਨੇ ਤੇ ਕੀਰਤਪੁਰ ਤੱਕ, ਸ੍ਰੀ ਕੀਰਤਪੁਰ ਸਾਹਿਬ ਪਾਵਨ ਪਵਿੱਤਰ ਸਥਾਨ, ਬਾਬਾ ਗੁਰਦਿੱਤਾ ਜੀ ਦਾ ਵਸਾਇਆ ਨਗਰ, ਇੱਥੋਂ ਤੱਕ ਪਹੁੰਚਦੇ ਤੱਕ ਕੋਈ ਹਰਕਤ ਨਹੀਂ ਕੀਤੀ ਗਈ, ਨਾ ਪਹਾੜੀਆਂ ਵੱਲੋਂ, ਨਾ ਮੁਗਲਾਂ ਵੱਲੋਂ, ਨਾ ਰੰਗੜਾਂ ਵੱਲੋਂ। ਪਰ ਇੱਧਰ ਵਜ਼ੀਦ ਖਾਨ ਜਿਹੜਾ ਹੈ, ਜਿਸ ਨੇ ਬਕਾਇਦਾ ਫੌਜ ਨੂੰ ਕਹਿ ਰੱਖਿਆ ਸੀ, ਸਮਝਾ ਰੱਖਿਆ ਸੀ ਵੀ ਕੀਰਤਪੁਰ ਲੰਘਦਿਆਂ ਸਾਰ ਹੀ ਪਿੱਛੋਂ ਵੀ ਹਮਲਾ ਬੋਲ ਦੇਣਾ ਤੇ ਅਗਲੇ ਪਾਸਿਓਂ, ਰੋਪੜ ਵਾਲੇ ਪਾਸਿਓਂ ਵੀ ਜਿਹੜੀ ਜ਼ਾਫਰ ਅਲੀ, ਉਹ ਰੋਪੜ ਦਾ ਜਿਹੜਾ ਸੀ ਹੁਕਮਰਾਨ ਜ਼ਾਫਰ ਬੇਗ, ਉਹਦੀ ਫੌਜ ਨੂੰ ਵੀ ਕਹਿ ਦਿੱਤਾ ਸੀ ਕਿ ਤੂੰ ਵੀ ਅੱਗੋਂ ਹਮਲਾ ਕਰਨਾ, ਪਿੱਛੋਂ ਵੀ ਹਮਲਾ ਹੋਣਾ, ਅੱਗੋਂ ਵੀ ਹਮਲਾ ਹੋਣਾ, ਵੀ ਇਹ ਜਾਣੇ ਨਹੀਂ ਚਾਹੀਦੇ। ਕਿਉਂ? ਕਿਉਂਕਿ 8 ਮਹੀਨਿਆਂ ਦੇ ਵਿੱਚ ਜਿਹੜੇ ਘਰ ਨਹੀਂ ਪਰਤੇ ਗੁਰਮੁਖੋ, ਜਿਨ੍ਹਾਂ ਦੇ ਪਰਿਵਾਰਾਂ ਤੋਂ ਸੁਨੇਹੇ ਆ ਰਹੇ ਸਨ ਵੀ ਤੁਸੀਂ ਅਜੇ ਤੱਕ ਤੁਹਾਡੇ ਕੋਲ ਗੁਰੂ ਫੜਿਆ ਹੀ ਨਹੀਂ ਗਿਆ, ਉਹਨਾਂ ਨੇ ਕੀ ਮੂੰਹ ਵਿਖਾਲਣੇ ਸਨ ਜਾ ਕੇ ਗੁਰਮੁਖੋ, ਵੀ 8 ਮਹੀਨੇ ਬਾਅਦ ਵੀ ਗੁਰੂ ਬਿਨਾਂ ਕਿਸੇ, ਕਿਉਂਕਿ ਪਾਤਸ਼ਾਹ ਖੁਦ ਲਿਖਦੇ ਨੇ, ਨਾ ਰੰਜੀਦਾ ਮੂਏ, ਨਾ ਪੇਚੀਦਾ ਮੂਏ, ਨਾ ਰੰਜੀਦਾ ਤਨ, ਵੀ ਮੇਰਾ ਤੇ ਵਾਲ ਵੀ ਵਿੰਗਾ ਨਹੀਂ ਹੋਇਆ।